ਥਾਣੇ ਸਦਰਪੱਟੀ ਪਰਚਾ ਰਜਿਸਟਰ ਹੋਇਆ ਸੀਗਾ 147/24 ਜਿਹਦੇ ਵਿੱਚ ਜਿਹੜਾ ਮਦਈ ਹੈ ਉਹਦੀ ਕੁੱਟਮਾਰ ਕੀਤੀ ਸਹੀ ਕੀਤੀ ਗਈ ਸੀਗੀ ਦੋਸ਼ੀ ਗੁਰਵਿੰਦਰ ਸਿੰਘ ਵੱਲੋਂ ਉਹਦੇ ਉਹਦੇ ਖਿਲਾਫ ਐਫਆਈਆ ਰਜਿਸਟਰ ਹੁੰਦੀ ਹੈ ਤੇ ਮੁੜਕੇ ਜਦੋਂ ਪੁਲਿਸ ਨੇ ਉਹਨੂੰ ਅਰੈਸਟ ਕੀਤਾ ਤਿੰਨ ਚਾਰ ਦਿਨ ਪਹਿਲਾਂ ਜਦੋਂ ਮੁੜਕੇ ਜਦੋਂ ਅਰੈਸਟ ਹੋਈ ਹੈ ਉਹਦੀ ਤੇ ਉਹਦੇ ਉਹਨੇ ਵੀ ਇੱਕ ਜਿਹੜੀ ਜਾਲੀ ਸੈਟਪ ਨੇ ਲਾਈ ਹੋਈ ਸੀਗੀ ਜਦੋਂ ਉਹ ਮੌਕੇ ਦੇ ਜਿਹੜੇ ਹਾਲਾਤ ਸੀਗੇ ਉਹ ਵੈਰੀ ਉਹ ਵੈਰੀਫਾਈ ਕੀਤੇ ਤੇ ਜਿਹੜੀ ਛੱਟ ਲਗਣੀ تصدیق ਨਹੀਂ ਹੋ ਰਹੀ ਸੀ ਜੀ ਤੇ ਜਦੋਂ ਇਸ ਤੋਂ ਪੁੱਛਗਿਛ ਕੀਤੀ ਗਈ ਤੇ ਇਹ ਗੱਲ ਸਾਹਮਣੇ ਆਈ ਕਿ ਆ ਜਿਹੜਾ ਦੋਸ਼ੀ ਹੈ ਇਸ ਪਰਚੇ ਦਾ ਗੁਰਵਿੰਦਰ ਸਿੰਘ ਇੰਨੇ ਆਪਣੇ ਜਾਲੀ ਛੱਟ ਲਗਵਾਈ ਗਈ ਸੀਗੀ ਇਹਦੇ ਵਿੱਚ ਇਨਵੈਸਟੀਗੇਸ਼ਨ ਕਰਦੇ ਹੋਏ ਇਹ ਗੱਲ ਸਾਹਮਣੇ ਆਈ ਹੈ ਕਿ ਇਹ ਜਿਹੜਾ ਬੰਦਾ ਹੈ ਗੁਰਵਿੰਦਰ ਇੰਨੇ ਹਰਪਾਲ ਸਿੰਘ ਨਾਮ ਦਾ ਬੰਦਾ ਹੈ ਜਿਹੜਾ ਕਿ ਖੇਮਕਰਨ ਸਿਵਲ ਹਸਪਤਾਲ ਦੇ ਵਿੱਚ ਸੁਪਰਵਾਈਜ਼ਰ ਹੈ ਉਹਨੂੰ ਕੰਟੈਕਟ ਕੀਤਾ ਜਾਲੀ ਸੜ ਬਨਵਾਉਣ ਲਈ ਇਹਨਾਂ ਦਾ ਜਿਹੜਾ ਸੌਦਾ ਹੈ 45000 ਰੁਪਏ ਦੇ ਵਿੱਚ ਹੋਇਆ ਹਰਪਾਲ ਸਿੰਘ ਨੇ ਇੱਕ ਪ੍ਰਾਈਵੇਟ ਹਸਪਤਾਲ ਹੈ ਗੁਰੂ ਅਮਰ ਅਮਰਦਾਸ ਪਿੰਡਲਗੋ ਉਥੇ ਇੱਕ ਅਸਿਸਟੈਂਟ ਲੱਗਿਆ ਸੀਗਾ ਮਨਦੀਪ ਸਿੰਘ ਉਹਨੇ ਕੱਟ ਮਾਰ ਕੇ ਇਹਦੇ 326 ਜਿਹੜੀ ਪੁਰਾਣੀ ਹੁੰਦੀ ਸੀਗੀ ਆਪੀਸੀ ਦੀ ਉਹ ਝੂਠੀ ਬਣਾਉਣ ਲਈ ਨੇ ਕੱਟ ਲਾਇਆ ਤੇ ਹੱਡੀ ਬਾਹਰ ਕੱਢਦੀ ਤੇ ਇਹਨਾਂ ਨੇ ਜਿਹੜੀ ਇਹਦੀ ਪੇਮੈਂਟ ਹੈ ਇੱਕ ਉਥੇ ਹੀ ਸਰਕਾਰੀ ਹਸਪਤਾਲੀ ਫੋਰਥ ਕਲਾਸ ਲੱਗਿਆ ਤੀਰਤ ਸਿੰਘ ਉਹਦੇ ਖਾਤੇ 'ਚ ਗੂਗਲ ਪੇ ਰਾਹੀਂ ਪੇਮੈਂਟ ਕੀਤੀ ਤੇ ਮੁੜਕੇ ਜਿਹੜੀ ਜਾਲੀ ਜਿਹੜੀ ਐਮਐਲਆਰ ਬਣਵਾਈ ਗਈ ਹੈ ਇਹ ਤੋਂ ਇਹਦੇ ਵਿੱਚ ਫਿਰ ਅਸੀਂ ਵਾਧਾ ਜੁਰਮ ਕਰਕੇ ਕੇਸ ਦੇ ਵਿੱਚ ਫੋਰਜਰੀ ਦਾ ਜਿਹੜੀ ਡੈਲੀਵੈਂਟ ਦਾ ਰਹਾ ਮੁੜਕੇ ਹਰਪਾਲ ਸਿੰਘ ਨੂੰ ਮਨਦੀਪ ਸਿੰਘ ਤੀਰਤ ਸਿੰਘ ਤਿੰਨਾਂ ਨੂੰ ਗ੍ਰਿਫਤਾਰ ਕਰ ਲਿਆ ਤੇ ਇਸ ਤੋਂ ਇੱਕ ਬੜਾ ਹੀ ਜਿਹੜਾ ਕਿ ਜਾਲੀ ਸੱਟ ਲਾ ਕੇ ਝੂਠੇ ਝੂਠੇ ਪਰਚੇ ਕਰਨ ਦਾ ਜਿਹੜਾ ਰਿਵਾਜ ਸੀਗਾ ਉਹ ਇੱਕ ਗਿਰੋ ਦਾ ਪਰਦਾ ਫਾਸ਼ ਹੋਇਆ ਹੈ ਤੇ ਇਹਦੇ ਵਿੱਚ ਸਾਨੂੰ ਹੋਰ ਵੀ ਉਮੀਦ ਹੈ ਅਸੀਂ ਜਿਹੜੇ ਖਾਤੇ ਚ ਪੈਸੇ ਜਾ ਰਹੇ ਆ ਉਹਦੀ ਤਫਤੀਸ਼ ਕਰ ਰਹੇ ਆ ਕਿ ਉਹਦੇ ਵਿੱਚ ਹੋਰ ਕਿਤੋਂ ਕਿਤੋਂ ਪੈਸੇ ਆਏ ਆ ਤੇ ਹੋਰ ਕਿਹੜੇ ਕੇਸਾਂ ਦੇ ਵਿੱਚ ਜਿਹੜੀ ਕਿ ਇਹ ਜਾਲੀ ਸੱਠਾਂ ਜਿਹੜੀ ਬਣਵਾਈ ਗਈ ਹੈ ਤੇ ਹੋਰ ਕਿਹੜੇ-ਕਿਹੜੇ ਬੰਦੇ ਇਸ ਗਿਰੋਹ ਦੇ ਵਿੱਚ ਇਨਵੋਲ ਨੇ ਤੇ ਜੋ ਵੀ ਅੱਗੇ ਖੁਲਾਸੇ ਹੋਣਗੇ ਤੁਹਾਡੇ ਨਾਲ ਸਾਂਝੇ ਕੀਤੇ ਜਾਣਗੇ ਸਰ ਇਹ ਰੈਗੂਲਰ ਪੋਸਟ ਹੈ ਜਾਂ ਕੰਟਰੈਕਟ ਦੀ ਇਹ ਜੀ ਜਾਂਚ ਦਾ ਵਿਸ਼ਾ ਹੈ ਫਿਲਹਾਲ ਜਿਹੜੀ ਸਾਡੇ ਕੋਲ ਇਨਫੋਰਮੇਸ਼ਨ ਹੈ ਜਿਹੜੀ ਇਹਨਾਂ ਨੇ ਦੱਸੀ ਹੈ ਕਿ ਇਹ ਸੁਪਰਵਾਈਜ਼ਰ ਹੈ ਇੱਕ ਬੰਦਾ ਤੇ ਦੂਜਾ ਕਲਾਸਪੋਰਟ ਹੈ